ਹਿਮਾਚਲ ਤੋਂ ਭਾਰਤੀ ਜਨਤਾ ਪਾਰਟੀ ਦੀ ਐਮਪੀ Kangana Ranaut, ਜੋ ਹਮੇਸ਼ਾ ਸੁਰਖੀਆਂ ਵਿੱਚ ਰਹਿਣ ਵਾਸਤੇ ਸਿੱਖ ਕੌਮ ਦੇ ਖਿਲਾਫ, ਪੰਜਾਬ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਅਤੇ ਕਿਸਾਨ ਬੀਬੀਆਂ ਦੇ ਖਿਲਾਫ ਮਾੜੀ ਸ਼ਬਦਾਵਲੀ ਵਰਤਦੀ ਆਈ ਹੈ, ਜ਼ਹਿਰ ਉਗਲਦੀ ਆਈ ਹੈ। ਅੱਜ ਉਸਨੇ ਨਿਊਜ਼ 18 ਤੇ ਸਿੱਖ ਕੌਮ ਦੇ ਮਹਾਨ ਸ਼ਹੀਦ, ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ, ਉਹਨਾਂ ਦੇ ਅਕਸ ਨੂੰ ਜੋ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਕਿਰਦਾਰ ਦੇ ਉੱਤੇ ਜੋ ਉਂਗਲ ਚੁੱਕੀ ਹੈ, ਜੋ ਮਾੜੀ ਸ਼ਬਦਾਵਲੀ Kangana Ranaut ਵੱਲੋਂ ਸੰਤ ਜੀ ਲਈ ਵਰਤੀ ਗਈ ਹੈ, ਜਿਸ ਨੂੰ ਸੁਣਨ ਤੋਂ ਬਾਅਦ ਮੈਂ ਸਮਝਦਾ ਅੱਜ ਹਰ ਇੱਕ ਸਿੱਖ ਦੁਖੀ ਹੈ। ਮੈਂ Kangana Ranaut ਨੂੰ ਕਹਿ ਦੇਣਾ ਚਾਹੁੰਦਾ ਕਿ ਤੇਰੇ ਵਰਗੀਆਂ 36 ਵੀ ਆ ਜਾਣ, ਉਹ ਸੰਤ ਜਰਨੈਲ ਸਿੰਘ ਦੇ ਕਿਰਦਾਰ ਦੇ ਉੱਤੇ, ਸੰਤ ਜਰਨੈਲ ਸਿੰਘ ਦੀ ਸੋਚ ਦੇ ਉੱਤੇ ਰੱਤੀ ਭਰ ਵੀ ਉਂਗਲ ਨਹੀਂ ਚੁੱਕ ਸਕਦੀ, ਰੱਤੀ ਭਰ ਵੀ ਕੋਈ ਠੇਸ ਨਹੀਂ ਪਹੁੰਚਾ ਸਕਦੀ। ਤੇਰੇ ਵਰਗੀਆਂ ਤੋਂ ਸੰਤ ਜੀ ਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਅੱਜ ਸੰਤ ਜੀ ਦੀ ਜਿਹੜੀ ਸੋਚ ਹੈ, ਉਹ ਹਰ ਇੱਕ ਸਿੱਖ ਆਪਣੇ ਦਿਲ ਦੇ ਵਿੱਚ ਵਸਾ ਕੇ ਰੱਖਦਾ ਹੈ। ਸੰਤ ਜੀ ਨੇ ਹਮੇਸ਼ਾ ਹਰ ਇੱਕ ਧਰਮ ਦੀ ਰਾਖੀ ਕੀਤੀ ਹੈ, ਹਰ ਇੱਕ ਧਰਮ ਦਾ ਸਤਿਕਾਰ ਕੀਤਾ ਹੈ, ਹਰ ਇੱਕ ਧਰਮ ਦੇ ਲੋਕਾਂ ਦੀ ਮਦਦ ਕੀਤੀ ਹੈ। ਉਹਨਾਂ ਨੇ ਹਮੇਸ਼ਾ ਜੁਰਮ ਦੇ ਖਿਲਾਫ ਆਵਾਜ਼ ਚੁੱਕੀ ਹੈ। ਅਗਰ ਤੂੰ ਸੰਤ ਜੀ ਦੇ ਕਿਰਦਾਰ ਨੂੰ ਪੜ੍ਹ ਲੈ, ਸਮਝ ਲੈ, ਤੇ ਮੈਂ ਸਮਝਦਾ ਉਸ ਦਿਨ ਤੋਂ ਬਾਅਦ ਤੂੰ ਸੰਤ ਜੀ ਦੇ ਖਿਲਾਫ ਬੋਲਣਾ ਬੰਦ ਕਰ ਦੇਵੇਂਗੀ। ਜਿੱਥੇ ਤੱਕ ਗੱਲ ਕੀਤੀ ਤੂੰ ਕਿ AK-47 ਰੱਖਦੇ ਆ, ਹਥਿਆਰ ਰੱਖਦੇ ਆ, ਉਹ ਸੰਤ ਕਿੱਦਾਂ ਹੋ ਸਕਦੇ ਆ, ਤਾਂ ਮੈਂ ਤੈਨੂੰ ਦੱਸ ਦੇਵਾਂ, ਅਗਰ ਸਿੱਖ ਕੌਮ, ਅਗਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਥਿਆਰ ਨਾ ਚੱਕਦੇ, ਸਾਡੇ ਜਰਨੈਲ ਅਗਰ ਹਥਿਆਰ ਨਾ ਚੱਕਦੇ, ਤਾਂ ਅੱਜ ਤੂੰ ਕਿਸੇ ਖਾਨ ਦੇ ਘਰ ਜਨਮ ਲੈਣਾ ਸੀਗਾ, ਕਿਸੇ ਹੋਰ ਧਰਮ ਦੇ ਵਿੱਚ ਹੋਣਾ ਸੀਗਾ। ਸੋ ਮੈਂ ਬੀਬੀ Kangana Ranaut ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਤੁਹਾਡੇ ਲੋਕਾਂ ਨੇ ਡਿਊਟੀ ਲਾਈ ਹੈ, ਹਿਮਾਚਲ ਦੇ ਲੋਕਾਂ ਨੇ ਜੋ ਤੁਹਾਨੂੰ ਵੋਟ ਪਾ ਕੇ ਜੋ ਐਮਪੀ ਬਣਾਇਆ ਹੈ, ਹਿਮਾਚਲ ਦੇ ਲੋਕਾਂ ਦੀ ਸੇਵਾ ਕਰੋ, ਲੋਕਾਂ ਦੀ ਸੇਵਾ ਕਰਕੇ ਸੁਰਖੀਆਂ ਦੇ ਵਿੱਚ ਰਹੋ, ਨਾ ਕਿ ਇਹ ਸਮਾਜਿਕ ਤੌਰ ਤੇ ਜ਼ਹਿਰ ਉਗਲ ਕੇ ਉਲਟੀ ਸਿੱਧੀ ਬਿਆਨਬਾਜ਼ੀ ਕਰਕੇ ਆਪਣੇ ਆਪ ਨੂੰ ਮਸ਼ਹੂਰ ਕਰਨ ਦੀ ਕੋਸ਼ਿਸ਼ ਕਰੋ। ਮੈਂ ਭਾਰਤੀ ਜਨਤਾ ਪਾਰਟੀ ਨੂੰ ਵੀ ਕਹਾਂਗਾ ਕਿ ਅਗਰ Kangana Ranaut ਦੇ ਪਰਿਵਾਰ ਵਾਲੇ ਇਹਦੀ ਜ਼ਬਾਨ ਤੇ ਲਗਾਮ ਨਹੀਂ ਲਗਾ ਪਾ ਰਹੇ ਹੈ, ਤਾਂ ਘੱਟੋ ਘੱਟ ਤੁਸੀਂ ਇਹਨੂੰ ਸਾਂਭ ਲਓ। ਜਿਹੜੀ ਇਹਦੀ ਜ਼ਬਾਨ ਬਿਨਾਂ ਲਗਾਮ ਤੋਂ ਚੱਲ ਰਹੀ ਹੈ, ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹਦੇ ਨਤੀਜੇ ਸਾਹਮਣੇ ਆਣਗੇ। ਜਿਸ ਤਰ੍ਹਾਂ ਇਹ ਸਮਾਜ ਦੇ ਅੰਦਰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਹਦੇ ਬੜੇ ਭਾਰੀ ਨਤੀਜੇ ਸਾਹਮਣੇ ਆਣਗੇ। ਇਹ ਬੇਲਗਾਮ ਘੋੜੇ ਨੂੰ ਲਗਾਮ ਲਗਾਓ। ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗਾ ਕਿ ਅਸੀਂ ਪਿੱਛੇ ਵੀ ਤੁਹਾਨੂੰ ਕਿਹਾ ਸੀਗਾ, ਅੱਜ ਵੀ ਆਪਣੀ ਵੀਡੀਓ ਰਾਹੀਂ ਕਹਿ ਰਿਹਾ ਕਿ ਇਹਦੇ ਉੱਤੇ ਸਮਾਜ ਦੇ ਅੰਦਰ ਗਲਤ ਬਿਆਨਬਾਜ਼ੀ ਕਰਨ ਦੇ ਲਈ, ਸਮਾਜ ਦੇ ਅੰਦਰ ਜ਼ਹਿਰ ਉਗਲਣ ਦੇ ਲਈ, ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਇਹ ਤੇ FIR ਦਰਜ ਹੋਏ ਔਰ ਇਸ ਤੇ ਕਾਨੂੰਨੀ ਕਾਰਵਾਈ ਹੋਏ। ਔਰ ਅਖੀਰ ਦੇ ਵਿੱਚ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ ਕਹਾਂਗਾ ਕਿ ਵਧੀਆ ਤੋਂ ਵਧੀਆ ਡਾਕਟਰ ਵੇਖ ਕੇ ਵਧੀਆ ਤੋਂ ਵਧੀਆ ਹਸਪਤਾਲ ਦੇ ਅੰਦਰ ਇਹਦਾ ਇਲਾਜ ਕਰਾਓ, ਨਹੀਂ ਤਾਂ ਮੈਨੂੰ ਲੱਗਦਾ ਕਿ ਬੜੀ ਛੇਤੀ ਪਾਗਲ ਹੋ ਜਾਏਗੀ।